ਗੁਰੂ ਦੇ ਕਹੇ ਅਨੁਸਾਰ ਕੀਤਾ। ਮਹਾਰਾਜ ਨੇ ਦੱਸਿਆ, ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪਰਗਾਸਾ। ਜਿਹੜੇ ਭਾਈ ਗੁਰਮੁਖ ਪਿਆਰਿਆਂ ਨੇ ਪੂਰੇ ਗੁਰੂ ਨੂੰ ਭੇਟਿਆ, ਭੇਟਿਆ ਦਾ ਮਤਲਬ ਹੁੰਦਾ ਵੀ ਮਿਲੇ। ਜਿਹੜੇ ਗੁਰਮੁਖ ਪਿਆਰੇ ਪੂਰੇ ਗੁਰੂ ਨੂੰ ਮਿਲ ਪਏ, ਉਹ ਵੱਡੇ ਭਾਗਾਂ ਵਾਲੇ ਬਣ ਗਏ ਤੇ ਮਨ ਦੇ ਅੰਦਰ ਹਿਰਦੇ ਘਰ ਵਿੱਚ ਪ੍ਰਕਾਸ਼ ਹੋ ਗਿਆ, ਗੁਰੂ ਦੇ ਗਿਆਨ ਦਾ ਚਾਨਣ ਹੋ ਗਿਆ। ਅਗਲੇ ਬੰਦ 'ਚ ਮਹਾਰਾਜ ਦੱਸਿਆ, ਮਹਾਰਾਜ ਦੱਸਦੇ ਨੇ, ਕੋਇ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਹੋਰ ਨਹੀਂ ਹੁਣ ਕਿਸੇ ਤੇ ਵਿਸ਼ਵਾਸ ਵੀ ਕੋਈ ਹੋਰ ਕੁਛ ਕਰ ਦੂ, ਸਾਡਾ ਕੋਈ ਆਹ ਸਵਾਰ ਦੂ, ਕੋਈ ਉਹ ਕਰ ਦੂ, ਨਾ। ਆਪਣੇ ਸਾਹਿਬ ਕਾ ਭਰਵਾਸਾ, ਗੁਰੂ ਤੇ ਭਰੋਸਾ ਰੱਖ, ਗੁਰੂ ਤੇ ਵਿਸ਼ਵਾਸ ਰੱਖ ਵੀ ਜੋ ਗੁਰੂ ਨੇ ਕਿਹਾ ਉਹ ਸੱਚ ਕਿਹਾ। ਜਿਹੜੇ ਗੁਰਮੁਖ ਪਿਆਰੇ ਗੁਰੂ ਤੇ ਵਿਸ਼ਵਾਸ ਕਰਦੇ ਨੇ, ਗੁਰੂ ਨੂੰ ਮਿਲਦੇ ਨੇ ਤੇ ਹਿਰਦੇ ਘਰ ਵਿੱਚ ਜਦੋਂ ਗਿਆਨ ਦਾ ਦੀਵਾ ਬਲਦਾ, ਫਿਰ ਉਹਨਾਂ ਨੂੰ ਵਿਸ਼ਵਾਸ ਬਣ ਜਾਂਦਾ ਵੀ ਹੋਰ ਕੋਈ ਨਹੀਂ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਰਨ ਵਾਲਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਆਪਣੇ ਸਤਿਗੁਰ ਕੇ ਬਲਿਹਾਰੇ। ਉਹ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਂਦੇ ਨੇ। ਜਿਹੜੇ ਜਾਂਦੇ ਨੇ, ਆਗੇ ਸੁੱਖ ਪਾਛੇ ਸੁੱਖ, ਸਹਿਜਾ ਘਰ ਆਨੰਦ ਹਮਾਰੇ। ਉਹ ਫਿਰ ਗੁਰੂ ਦੇ ਪਿਆਰੇ ਕਹਿੰਦੇ ਨੇ, ਅੱਗੇ ਵੀ ਸੁੱਖ ਤੇ ਪਿੱਛੇ ਵੀ ਸੁੱਖ ਤੇ ਹਿਰਦੇ ਘਰ ਵਿੱਚ ਆਨੰਦ ਵੱਜ ਜਾਂਦਾ, ਆਨੰਦ। ਫਿਰ ਉਹ ਕਿਸੇ ਵੀ ਕਿਸਮ ਦਾ ਉਹਨੂੰ ਡਰ ਨਹੀਂ ਸਤਾਉਂਦਾ, ਕਿਸੇ ਵੀ ਕਿਸਮ ਦੀ ਉਹਨੂੰ ਚਿੰਤਾ ਨਹੀਂ ਤੰਗ ਕਰਦੀ। ਹੁਣ ਕਈ ਲੋਕ ਚਿੰਤਤ ਨੇ, ਹੈਗੇ, ਹੋਣਾ ਵੀ ਚਾਹੀਦਾ। ਆ ਪਾਣੀ ਦੇ ਫਲੱਡ ਆ ਰਹੇ ਨੇ, ਕਿਉਂਕਿ ਪਾਣੀ ਛੱਡਿਆ ਹੀ ਪੰਜਾਬ ਨੂੰ ਜਾਂਦਾ, ਪਾਣੀ ਪੰਜਾਬ ਵੱਲ ਨੂੰ ਹੀ ਛੱਡਿਆ ਜਾਂਦਾ। ਜਿਹੜੇ ਡੈਮ ਬਣੇ ਨੇ, ਉਹ ਡੈਮਾਂ ਦਾ ਪਾਣੀ ਫਿਰ ਜਦੋਂ ਪਿੱਛੋਂ ਵੱਧਦਾ, ਬਾਰਸਾਂ ਦਾ ਪਾਣੀ ਆ ਕੇ ਉਹਦੇ ਵਿੱਚ ਜਮ੍ਹਾਂ ਹੁੰਦਾ ਤੇ ਫਿਰ ਇੱਧਰ ਨੂੰ ਛੱਡਦੇ ਨੇ, ਇੱਧਰ ਫਿਰ ਪੂਰਾ ਨੁਕਸਾਨ ਕਰਦਾ ਉਹ। ਤੇ ਜੋ ਪਹਿਲਾਂ ਤੋਂ ਹੀ ਤੁਰਿਆ ਰਹੇ ਪਾਣੀ, ਨੁਕਸਾਨ ਘੱਟ ਹੋਊਗਾ ਫਿਰ। ਜੇ ਪਹਿਲਾਂ ਤੋਂ ਹੀ ਉਹਨੂੰ ਨਾ ਜਮ੍ਹਾਂ ਕੀਤਾ ਜਾਵੇ, ਪਹਿਲਾਂ ਤੋਂ ਹੀ ਜਿਹੜਾ ਕੁਦਰਤੀ ਤੌਰ 'ਤੇ ਜਿਵੇਂ ਚੱਲ ਰਿਹਾ ਪਾਣੀ ਆਪਣੇ ਨਿਯਮ, ਕੁਦਰਤ ਦੇ ਨਿਯਮ ਵਿੱਚ ਚੱਲੀ ਜਾਵੇ ਤੇ ਉਹ ਨੁਕਸਾਨ ਨਹੀਂ ਕਰੇਗਾ। ਉਹਨੇ ਫਿਰ ਜਿੱਧਰ ਨੂੰ ਜਾਣਾ ਹੁੰਦਾ ਆਪਣੇ ਆਪ ਹੀ ਥੋੜ੍ਹਾ ਥੋੜ੍ਹਾ ਜਾਈ ਜਾਂਦਾ। ਜਦੋਂ ਹੁਣ ਫਿਰ ਜਮ੍ਹਾਂ ਹੋਇਆ ਪਾਣੀ ਇਕੱਠਾ ਛੱਡਦੇ ਨੇ, ਉਦੋਂ ਫਿਰ ਉਹ ਤਬਾਹੀ ਕਰਦਾ, ਘਰ ਮਕਾਨ ਰੋੜ੍ਹ ਕੇ ਲੈ ਜਾਂਦਾ, ਮਹਿੰਗੀਆਂ ਮਹਿੰਗੀਆਂ ਗੱਡੀਆਂ ਰੋੜ੍ਹ ਕੇ ਲੈ ਜਾਂਦਾ, ਜੀਵ ਜੰਤੂਆਂ ਨੂੰ ਰੋੜ੍ਹ ਕੇ ਲੈ ਜਾਂਦਾ।
ਇਸ ਤਰ੍ਹਾਂ ਭਾਈ ਇਹ ਕੁਛ ਨਾ ਮਨੁੱਖ ਦੀਆਂ ਗਲਤੀਆਂ ਨੇ, ਫਿਰ ਇਹ ਆਪ ਹੀ ਕਰਦਾ ਗਲਤੀਆਂ ਤੇ ਆਪ ਹੀ ਭੁਗਤਦਾ ਕੋਈ ਹੋਰ ਆ। ਭੁਗਤਦਾ ਤਾਂ ਮਨੁੱਖ ਹੀ ਆ, ਪਰ ਕੀਤੀਆਂ ਕਿਸੇ ਦੀਆਂ ਤੇ ਪੇਸ਼ ਕਿਸੇ ਦੇ ਆਉਂਦੀਆਂ ਨੇ। ਗੁਰੂ ਦੇ ਪਿਆਰੇ ਨੂੰ ਫਿਰ ਭਰੋਸਾ ਬੱਝ ਜਾਂਦਾ, ਉਹਦੇ ਹਿਰਦੇ ਘਰ ਵਿੱਚ ਆਨੰਦ ਬਣ ਜਾਂਦਾ। ਜਿਹੜੀ ਗੱਲ ਆਪਾਂ ਕਹਿਣੀ ਚਾਹੁੰਦੇ ਹਾਂ, ਫਿਰ ਉਹਨੂੰ ਕਿਸੇ ਵੀ ਕਿਸਮ ਦਾ ਫਿਕਰ ਨਹੀਂ ਹੁੰਦਾ ਵੀ ਪਾਣੀ ਰੋੜ੍ਹ ਕੇ ਲੈ ਜੂ ਕਿ ਅੱਗ ਜਾਲ ਦੂ ਕਿ ਧਰਤੀ ਫਟ ਜੂ, ਫਿਰ ਉਹਨੂੰ ਕੋਈ ਫਿਕਰ ਨਹੀਂ। ਕੋਈ ਨਾ ਮਹਾਰਾਜ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਇਹ ਅਕਾਲ ਪੁਰਖ ਵਾਹਿਗੁਰੂ, ਫਿਰ ਹੁਣ ਵਿਸ਼ਵਾਸ ਆ ਸਾਨੂੰ, ਜੋ ਵੀ ਹੋਣਾ ਤੇਰੇ ਹੁਕਮ ਅੰਦਰ ਹੋਣਾ, ਜਿਹਨੂੰ ਹੋਣੀ ਕਹਿੰਦੇ ਆ। ਗੁਰਬਾਣੀ ਵਿੱਚ ਪੰਕਤੀ ਹੈ, ਅਨਹੋਣੀ ਤਾਂ ਹੁੰਦੀ ਨਹੀਂ। ਭਗਤਾਂ ਦੀ ਬਾਣੀ ਵਿੱਚ ਪੰਕਤੀ ਹੈ, ਚਿੰਤਾ ਤਾ ਕੀ ਕੀਜੇ ਜੇ ਅਨਹੋਣੀ ਹੋਏ। ਵੀ ਜਿਹੜੀ ਹੋਣੀ ਆ ਉਹ ਅਨਹੋਣੀ ਨਹੀਂ, ਉਹ ਤਾਂ ਹੋਣੀ ਹੋਈ ਆ, ਫਿਰ ਹੋਣੀ ਤਾਂ ਹੋਣੀ ਆ। ਚਲੋ ਮਹਾਰਾਜ ਦੱਸਦੇ ਨੇ ਵੀ ਉਸ ਗੁਰਮੁਖ ਪਿਆਰੇ ਦੇ, ਗੁਰੂ ਦੇ ਪਿਆਰੇ ਦੇ ਘਰ ਅੰਦਰ ਆਨੰਦਮਈ ਟਿਕਾਉ ਬਣ ਜਾਂਦਾ, ਉਹਨੂੰ ਕਿਸੇ ਵੀ ਕਿਸਮ ਦਾ ਫਿਕਰ ਨਹੀਂ ਸਤਾਉਂਦਾ। ਰਹਾਉ। ਰਹਾਉ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਅੰਤਰ ਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ। ਉਹ ਅੰਦਰ ਦੀਆਂ ਜਾਣਨ ਵਾਲਾ ਕਰਨੇ ਹਾਰ ਪ੍ਰਭੂ ਪਰਮਾਤਮਾ, ਉਹੀ ਮੇਰਾ ਪਿਤਾ ਹੈ, ਉਹੀ ਮੇਰਾ ਖਸਮ ਹੈ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰ। ਇਹ ਨਿਰਭਉ ਦਾ ਮਤਲਬ ਹੋ ਗਿਆ ਵੀ ਬੇਡਰ ਕਿੱਥੋਂ ਹੁੰਦਾ ਬੰਦਾ, ਕਿਉਂ ਨਹੀਂ ਡਰਦਾ ਫਿਰ ਉਹ ਆਫਤਾਂ ਤੋਂ? ਉਹਨੂੰ ਆਏਂ ਆ ਵੀ ਉਹਦੇ ਨਿਯਮ ਅੰਦਰ ਹੀ ਹੁੰਦਾ ਤੇ ਉਹ ਨਿਰਭਉ ਹੋ ਜਾਂਦਾ ਗੁਰੂ ਦਾ ਪਿਆਰਾ, ਬੀਬੀ ਆ ਚਾਹੇ ਭਾਈ ਆ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰ। ਬਸ ਉਸ ਗੁਰਮੁਖ ਪਿਆਰਿਆਂ ਨੂੰ ਇੱਕ ਪ੍ਰਭੂ ਪਰਮਾਤਮਾ ਦੇ ਰਾਮ ਨਾਮ ਦਾ ਆਧਾਰ ਹੀ ਹੁੰਦਾ ਉਹਨਾਂ ਨੂੰ, ਹੋਰ ਨਹੀਂ ਕੋਈ ਓਟ ਆਸਰਾ ਤੱਕਦੇ। ਉਹ ਪ੍ਰਭੂ ਪਰਮਾਤਮਾ ਦੇ ਨਾਮ ਦੇ ਭਰੋਸੇ ਆਪਣਾ ਜੀਵਨ ਬਸਰ ਕਰਦੇ ਨੇ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਣਹਾਰਾ। ਮਹਾਰਾਜ ਨੇ ਦੱਸਿਆ ਸਫਲ ਦਰਸ਼ਨ ਆ ਇਹ ਅਕਾਲ ਪੁਰਖ ਵਾਹਿਗੁਰੂ ਦੇ ਗੁਰਬਾਣੀ ਰਾਹੀਂ ਦਰਸ਼ਨ ਕੀਤੇ ਗੁਰੂ ਦੇ ਤੇ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕੀਤੇ ਗੁਰਬਾਣੀ ਰਾਹੀਂ ਸਫਲ ਹੈ। ਸਫਲ ਦਰਸ਼ਨ ਅਕਾਲ ਮੂਰਤ, ਉਸ ਜਿਹਦੀ ਕੋਈ ਮੂਰਤ ਨਹੀਂ ਹੈ, ਜਿਹੜਾ ਅਕਾਲ ਹੈ, ਕਾਲ ਤੋਂ ਰਹਿਤ ਹੈ, ਉਹ ਪ੍ਰਭੂ ਪਰਮਾਤਮਾ ਤੇ ਭਰੋਸਾ ਬਣ ਜਾਂਦਾ। ਪ੍ਰਭ ਹੈ ਵੀ ਹੋਵਣਹਾਰਾ। ਜਦੋਂ ਇਹ ਭਰੋਸਾ ਬਣਦਾ ਨਾ ਮਨੁੱਖ ਨੂੰ, ਫੇਰ ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਫਿਰ ਆਪਣੇ ਨਾਲ ਜਿਹੜੇ ਪ੍ਰਮਾਤਮਾ ਨੂੰ ਪ੍ਰੀਤ ਕਰਦੇ ਨੇ, ਉਹ ਫਿਰ ਆਪਣੇ ਪਿਆਰਿਆਂ ਨੂੰ ਕੰਠ ਲਾ ਕੇ ਰੱਖਦਾ, ਡਿੱਗਣ ਡੋਲਣ ਨਹੀਂ ਦਿੰਦਾ। ਆਹ ਸਰੀਰ ਤਾਂ ਆਇਆ ਇੱਕ ਦਿਨ ਤੇ ਇਹਨੇ ਜਾਣਾ ਵੀ ਹੈ, ਠੀਕ ਆ ਜੀ, ਉਹ ਇਤਿਹਾਸ ਗਵਾਹ ਵੀ ਹੈ ਵੀ 7 ਸਾਲ ਦੀ ਤੇ 9 ਸਾਲ ਦੀ ਉਮਰ ਦੇ। ਫਿਰ ਉਦੋਂ ਅੱਗੇ ਚੱਲੀਏ ਤਾਂ ਫਿਰ ਦੇਖੋ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੁਪੁੱਤਰ 4 ਸਾਲ ਦਾ। ਉਦੋਂ ਅੱਗੇ ਘੱਟ ਉਮਰ ਦੇਖੀਏ ਤਾਂ ਫਿਰ ਮੀਰ ਮੰਨੂ ਦੀ ਜੇਲ੍ਹ ਵਿੱਚ ਕੋਈ 6 ਦਿਹਾੜੀ ਦਾ ਬੱਚਾ ਸੀ, ਕੋਈ 2 ਦਿਨ ਦਾ, ਕੋਈ 4 ਦਿਨ ਦਾ, ਕੋਈ 5 ਦਿਨ ਦਾ, ਕੋਈ 5 ਮਹੀਨਿਆਂ ਦਾ, ਕੋਈ ਤੇ ਸਾਲ ਦਾ, ਕੋਈ 5 ਸਾਲ ਦਾ। ਉਹਨਾਂ ਦੀਆਂ ਸ਼ਹੀਦੀਆਂ ਹੋਈਆਂ ਮੀਰ ਮੰਨੂ ਦੀ ਜੇਲ੍ਹ ਵਿੱਚ। ਮੀਰ ਮੰਨੂ ਕੀ ਕਰਦਾ ਸੀ? ਪੁੱਛਦਾ ਸੀ ਵੀ ਸਿੱਖੀ ਤਿਆਗੋ ਤੇ ਇਸਲਾਮ ਕਬੂਲ ਕਰੋ। ਉਹ ਕਹਿੰਦੀਆਂ ਸੀ ਨਾ, ਬੀਬੀਆਂ ਕਹਿੰਦੀਆਂ ਸੀ ਨਾ। ਮੁੱਲਾਪੁਰ ਆ ਜੀ, ਮੁੱਲਾਪੁਰ ਦੀ ਜੇਲ੍ਹ ਵਿੱਚ, ਪਾਕਿਸਤਾਨ ਦੇ ਵਿੱਚ ਮੁੱਲਾਪੁਰ, ਉਹ ਮੁੱਲਾਪੁਰ ਦੀ ਜੇਲ੍ਹ ਵਿੱਚ ਇਹ ਕਹਿੰਦੇ ਸੀ ਬੀਬੀਆਂ, ਕਿਉਂਕਿ ਸਿੰਘ ਘਰੇ ਨਹੀਂ ਸੀ ਹੁੰਦੇ ਤੇ ਬੀਬੀਆਂ ਨੂੰ ਤੇ ਬੱਚਿਆਂ ਨੂੰ ਇਕੱਠੇ ਕਰਕੇ ਲੈ ਗਿਆ ਸੀ ਮੀਰ ਮੰਨੂ। ਉੱਥੇ ਫਿਰ ਇਹਨੇ ਸਿੱਖੀ ਛੱਡਣ ਨੂੰ ਕਿਹਾ ਤੇ ਇਸਲਾਮ ਕਬੂਲ ਕਰਨ ਨੂੰ ਕਿਹਾ। ਉਹ ਕਹਿੰਦੀਆਂ ਨਾ, ਗੁਰੂ ਤੋਂ ਬੇਮੁਖ ਨਹੀਂ ਹੋਣਾ। ਫਿਰ ਇਹ ਉਹਨਾਂ ਦੇ ਬੱਚੇ ਛੋਟੇ ਛੋਟੇ ਫੜ ਕੇ ਤਾਂਹ ਨੂੰ ਚਲਾ ਕੇ ਥੱਲੇ ਬਰਛਾ ਨੇਜੇ ਕਰ ਦਿੰਦੇ ਸੀ, ਉਹਦੇ ਵਿੱਚ ਪਰੋਏ ਜਾਂਦੇ ਸੀ, ਲਾਹ ਕੇ ਫਿਰ ਮੁੱਢੀ ਤੇ ਰੱਖ ਕੇ ਟੁੱਕ ਕੇ ਬੀਬੀਆਂ ਦੀ ਝੋਲੀ ਵਿੱਚ ਟੁਕੜੇ ਪਾਏ ਜਾਂਦੇ ਸੀ ਬੱਚਿਆਂ ਦੇ, ਆਂਦਰਾਂ ਦੇ ਹਾਰ ਪਾਉਂਦੇ ਸੀ ਗਲਾਂ 'ਚ। ਕਾਹਦੀ ਖਾਤਰ? ਵੀ ਇਹ ਡੋਲਣ, ਸਿੱਖੀ ਛੱਡਣ। ਤੇ ਬੀਬੀਆਂ ਕੀ ਕਹਿੰਦੀਆਂ ਸੀ? ਕਹਿੰਦੀਆਂ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਉਹਨਾਂ ਦੇ ਹੋਰ ਦ੍ਰਿੜ ਇਰਾਦੇ ਹੋਰ ਪੱਕੇ ਹੁੰਦੇ ਸੀ, ਹੋਰ ਇਰਾਦੇ ਪੱਕੇ ਹੋਈ ਜਾਂਦੇ ਸੀ, ਸਿੱਖੀ ਤੋਂ ਨਹੀਂ ਡੁਲਾ ਸਕੇ। ਇਹ ਫਿਰ ਆਪਣੇ ਪਿਆਰਿਆਂ ਨੂੰ ਕੰਠ ਲਾ ਕੇ ਰੱਖਦਾ ਗੁਰੂ ਪਰਮਾਤਮਾ, ਡੋਲਣ ਨਹੀਂ ਦਿੰਦਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਫਿਰ ਉਹ ਆਪਣਾ ਪਿਆਰ ਨਿਭਾਉਂਦਾ ਪ੍ਰਭੂ ਪਰਮਾਤਮਾ ਤੇ ਗੁਰੂ ਰਾਖੀ ਕਰਦਾ, ਫਿਰ ਡਿੱਗਣ ਡੋਲਣ ਨਹੀਂ ਦਿੰਦਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਉਸ ਪ੍ਰਭੂ ਪਰਮਾਤਮਾ ਦੀ ਵਡਿਆਈ ਵੱਡੀ ਹੈ, ਉਹਦੀ ਸੋਭਾ ਅਚਰਜ ਖੇਡ ਹੈ ਇੱਕ। ਜਦੋਂ ਉਹਦੀ ਸੋਭਾ ਕਰਦਾ ਮਨੁੱਖ, ਫਿਰ ਕਾਰਜ ਆਇਆ ਰਾਸੇ। ਸਮਝ ਲਓ ਫਿਰ ਕਾਰਜ ਰਾਸ ਆ ਗਿਆ, ਜਦੋਂ ਆਪਣੇ ਪ੍ਰਤੀ ਗੁਰੂ ਦੇ ਸਿਧਾਂਤ ਮੁਤਾਬਕ ਆਪਣਾ ਜੀਵਨ ਬਸਰ ਕਰਦਾ, ਪੱਕਾ ਹੋ ਕੇ ਗੁਰੂ ਦਾ ਰਹਿੰਦਾ, ਡਿੱਗਦਾ ਡੋਲਦਾ ਨਹੀਂ, ਫਿਰ ਡਿੱਗਣ ਡੋਲਣ ਦਿੰਦਾ ਹੀ ਨਹੀਂ। ਆਪਾਂ ਗੱਲ ਕਰ ਲਈ ਪਹਿਲਾਂ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਅਸੀਂ ਪੂਰੇ ਗੁਰੂ ਨੂੰ ਮਿਲੇ ਹਾਂ ਜੀ, ਤੇ ਸਾਡੇ ਸਾਰੇ ਦੁੱਖ ਦੂਰ ਹੋ ਗਏ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ।
ਸੋ ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜਾ ਸ਼ਬਦ ਆਪਾਂ ਪੜ੍ਹਿਆ ਸੀ, ਤੁੱਸ ਬੁੱਧੀ ਮੁਤਾਬਕ ਆਪਾਂ ਉਹਦੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਆਪਾਂ ਲੜੀਵਾਰ ਕਰਦੇ ਹਾਂ, ਮਾਇਆ ਦੀ ਇਸ ਰਾਸ ਵਿੱਚ ਗਿਆਨ ਤੋਂ ਸੱਖਣੀ ਦੁਨੀਆ ਠੱਗੀ ਜਾ ਰਹੀ ਹੈ ਤੇ ਉਸ ਨੂੰ ਜਮ ਕਾਲ ਖਾਈ ਜਾ ਰਿਹਾ ਹੈ। ਜਿਹੜੇ ਗੁਰੂ ਗਿਆਨ ਨਾਲੋਂ ਟੁੱਟੇ ਹੋਏ ਨੇ ਭਾਈ, ਉਹਨਾਂ ਨੂੰ ਭਾਈ ਜਮ ਕਾਲ ਖਾਈ ਜਾ ਰਿਹਾ ਹੈ। ਮੋਹ ਦਾ, ਮਾਇਆ ਦਾ, ਈਰਖਾ ਦਾ। ਆਪਾਂ ਪੰਕਤੀ ਵੀ ਪੜ੍ਹ ਲੈਂਦੇ ਹਾਂ ਪਹਿਲਾਂ ਵਾਲੀ। ਮਹਾਰਾਜ ਕਹਿੰਦੇ, ਨਾਨਕ ਮੂਸੇ ਗਿਆਨ ਵਿਹੂਣੀ, ਖਾਏ ਗਿਆ ਜਮ ਕਾਲ। ਭਾਵ ਇਹ ਜਗਤ ਰੱਬ ਦੀ ਨਿਰਤਕਾਰੀ ਦਾ ਥਾਂ ਹੈ। ਇਸ ਵਿੱਚ ਪੌਣ, ਪਾਣੀ, ਅਗਨੀ, ਧਰਤੀ ਆਦਿਕ ਤੱਤਾਂ ਤੋਂ ਬਣੇ ਹੋਏ ਸੋਹਣੇ ਪਦਾਰਥ ਤੱਕ ਕੇ ਜੀਵ ਮੋਹਿਤ ਹੋ ਰਹੇ ਹਨ ਤੇ ਆਪਣੀ ਉਮਰ ਇਸੇ ਮਸਤੀ ਵਿੱਚ ਹੀ ਬੇਅਰਥ ਗਵਾ ਰਹੇ ਹਨ। ਅੱਗੇ ਮਹਾਰਾਜ ਨੇ ਦੱਸਿਆ, ਮਾਇਆ ਦੀ ਇਸ ਰਾਸ ਵਿੱਚ ਗਿਆਨ ਤੋਂ ਸੱਖਣੀ ਦੁਨੀਆ ਠੱਗੀ ਜਾ ਰਹੀ ਹੈ ਤੇ ਇਸ ਨੂੰ ਜਮ ਕਾਲ ਖਾਈ ਜਾ ਰਿਹਾ ਹੈ। ਮਹੱਲਾ ਪਹਿਲਾ। ਹੁਣ ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਬਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ। ਹੁਣ ਗੁਰੂ ਘਰ ਤੋਂ ਬਿਨਾਂ ਜਿੰਨੇ ਵੀ ਹੋਰ ਕੋਈ ਗੁਰੂ ਬਣਾਈ ਬੈਠਾ, ਉਹ ਨੱਚਦੇ ਟੱਪਦੇ ਨੇ। ਮਹਾਰਾਜ ਕਹਿੰਦੇ, ਜਿਹੜੇ ਇਹਨਾਂ ਰਾਸਾਂ ਵਿੱਚ ਚੇਲੇ ਸਾਜ਼ ਵਜਾਉਂਦੇ ਹਨ ਅਤੇ ਉਹਨਾਂ ਚੇਲਿਆਂ ਦੇ ਗੁਰੂ ਨੱਚਦੇ ਹਨ ਤੇ ਪੈਰ ਹਿਲਾਇਨ ਫੇਰਨ ਸਿਰ, ਉਹ ਪੈਰ ਵੀ ਹਿਲਾਉਂਦੇ ਨੇ ਤੇ ਸਿਰ ਵੀ ਘੁਮਾਉਂਦੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਉੱਡ ਉੱਡ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ। ਉਹਨਾਂ ਦੇ ਪੈਰਾਂ ਨਾਲ ਉੱਡ ਉੱਡ ਕੇ ਘੱਟਾ ਮਿੱਟੀ ਉਹਨਾਂ ਦੇ ਸਿਰ ਵਿੱਚ ਹੀ ਪੈਂਦਾ ਹੈ ਤੇ ਲੋਕ ਇਹ ਵੇਖ ਕੇ ਫਿਰ ਹੱਸਦੇ ਨੇ। ਆ ਲਿਖਿਆ ਜੀ, ਉੱਡ ਉੱਡ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ। ਫਿਰ ਲੋਕ ਹੱਸਦੇ ਨੇ, ਘਰ ਨੂੰ ਜਾਂਦੇ ਜਾਂਦੇ ਹੱਸਦੇ ਨੇ ਉਹਦਾ ਪਖੰਡ ਦੇਖ ਕੇ। ਪੈਰਾਂ ਨੂੰ ਘੁੰਗਰੂ ਬੰਨ੍ਹ ਬੰਨ੍ਹ ਨੱਚਦੇ ਨੇ। ਆਪਾਂ ਹੁਣ ਆਪੇ ਹਿਸਾਬ ਲਾ ਲਿਓ, ਪੈਰਾਂ ਨੂੰ ਘੁੰਗਰੂ ਬੰਨ੍ਹ ਬੰਨ੍ਹ ਨੱਚਦੇ ਨੇ, ਸਿਰ ਹਿਲਾਉਂਦੇ ਨੇ। ਪਰ ਗੁਰਮਤਿ ਤੋਂ ਉਲਟ ਨੇ ਇਹ ਸਭ। ਗੁਰਮਤਿ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ। ਗੁਰਮਤਿ ਤਾਂ ਕਹਿੰਦੀ ਆ, ਨਾਚ ਰੇ ਗੁਰ, ਨਾਚ ਰੇ ਮਨ ਗੁਰ ਕੇ ਆਗੇ, ਵੀ ਹੇ ਮੇਰੇ ਮਨ, ਗੁਰੂ ਦੇ ਅੱਗੇ ਨੱਚ, ਜਿਵੇਂ ਤੈਨੂੰ ਗੁਰੂ ਕਹਿੰਦਾ ਉਵੇਂ ਚੱਲ। ਗੁਰੂ ਦੇ ਅੱਗੇ ਨੱਚਣ ਵਾਲੇ ਖੋਪਰ ਤੁੜਵਾ ਲੈਂਦੇ ਨੇ, ਬੰਦ ਬੰਦ ਕਟਵਾ ਲੈਂਦੇ ਨੇ, ਚਰਖੜੀਆਂ ਤੇ ਚੜ੍ਹ ਜਾਂਦੇ ਨੇ, ਨੀਹਾਂ ਵਿੱਚ ਖੜ੍ਹ ਜਾਂਦੇ ਨੇ, ਦੇਗਾਂ ਵਿੱਚ ਉਬਾਲੇ ਖਾ ਜਾਂਦੇ ਨੇ।
ਇਹ ਆ ਗੁਰੂ ਦੇ ਅੱਗੇ ਨੱਚਣ ਵਾਲੇ। ਨਾਚ ਰੇ ਗੁਰ ਮਨ ਕੇ ਰਾਚ ਨੇ, ਨਾਚ ਰੇ ਮਨ ਗੁਰ ਕੇ ਆਗੇ। ਗੁਰੂ ਦੇ ਕਹੇ ਮੁਤਾਬਕ ਜੀਵਨ ਆ ਜਿਹਦਾ, ਫਿਰ ਉਹ ਅਮਰ ਹੋ ਜਾਂਦੇ ਨੇ, ਅਮਰ, ਮਰਨ ਜਨਮ ਤੋਂ ਰਹਿਤ, 84 ਦਾ ਗੇੜ ਖਤਮ। ਅੱਗੇ ਮਹਾਰਾਜ ਨੇ ਦੱਸਿਆ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਪਰ ਉਹ ਰਾਸ ਧਾਰੀਏ ਰੋਜੀ ਦੀ ਖਾਤਰ ਨੱਚਦੇ ਹਨ ਅਤੇ ਆਪਣੇ ਆਪ ਨੂੰ ਭੋਏਂ 'ਤੇ ਮਾਰਦੇ ਹਨ। ਭੋਏਂ ਮਾਨੇ ਧਰਤੀ, ਆਪਣੇ ਆਪ ਨੂੰ ਧਰਤੀ 'ਤੇ ਵੀ ਪਟਕਾਉਂਦੇ ਨੇ ਕਈ। ਬੜਾ ਕੁਛ ਹੁੰਦਾ, ਦੇਖਦੇ ਆਪਾਂ ਨੈੱਟ 'ਤੇ। ਪਹਿਲਾਂ ਤਾਂ ਪਤਾ ਨਹੀਂ ਸੀ ਲੱਗਦਾ, ਹੁਣ ਤਾਂ ਸਭ ਕੁਛ ਪਤਾ ਲੱਗਦਾ ਕਿੱਥੇ ਕੀ ਹੋ ਰਿਹਾ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ RAM। ਪਹਿਲਾਂ ਵਾਲੀ ਪੰਕਤੀ 'ਚ ਆਪਾਂ ਸਮਝ ਲੈਣਾ ਵੀ ਆਪਣੇ ਆਪ ਨੂੰ ਭੋਏਂ 'ਤੇ ਮਾਰਦੇ ਹਨ, ਗੋਪੀਆਂ ਦੇ ਸਾਂਗ ਬਣਾ ਕੇ ਗਾਉਂਦੇ ਹਨ, ਕਾਨ ਦੇ ਸਾਂਗ ਬਣਾ ਕੇ ਗਾਉਂਦੇ ਹਨ। ਕੋਈ ਕ੍ਰਿਸ਼ਨ ਦੀ ਨਕਲ ਕਰਦਾ, ਕੋਈ ਗੋਪੀਆਂ ਦੀ ਨਕਲ ਕਰਦੀਆਂ। ਹੁਣ ਆਪੇ ਹਿਸਾਬ ਲਾ ਲਿਓ, ਆਪਾਂ ਨੂੰ ਪਤਾ ਹੀ ਆ ਕਿੱਥੇ ਹੁੰਦਾ ਇਹ, ਕਿੱਥੇ ਕਿੱਥੇ ਹੁੰਦਾ। ਗੁਰਬਾਣੀ ਦੇਖੋ 500-600 ਸਾਲ ਪਹਿਲਾਂ ਲਿਖੀ ਗਈ ਆ, ਉਦੋਂ ਦੀ ਲਿਖੀ ਹੋਈ ਆ ਗੁਰਬਾਣੀ, ਤੇ ਉਹ ਸੱਚ ਹੋ ਰਿਹਾ, ਸੱਚ ਆ ਨਾ, ਚੱਲਦਾ ਕੰਮ। ਕੋਈ ਕ੍ਰਿਸ਼ਨ ਬਣਦਾ ਵਾ, ਉਹਦੀਆਂ ਜਿਹੜੀਆਂ ਚੇਲੀਆਂ ਨੇ ਉਹ ਗੋਪੀਆਂ ਬਣਦੀਆਂ ਨੇ। ਹੁੰਦਾ ਨਾ ਤਾਂ ਇਸ ਹੁਣ ਆਪਣੇ ਵੇਖਣ ਵਿੱਚ ਹੀ ਆਉਂਦਾ, ਦੇਖ ਲਓ। ਮਹਾਰਾਜ ਕਹਿੰਦੇ ਗੋਪੀਆਂ ਦੇ ਸਾਂਗ ਬਣਾ ਕੇ ਗਾਉਂਦੇ ਹਨ, ਕਾਨ ਦੇ ਸਾਂਗ ਬਣਾ ਕੇ ਗਾਉਂਦੇ ਹਨ। ਗਾਵਨ ਸੀਤਾ ਰਾਜੇ ਰਾਮ, ਸੀਤਾ ਰਾਮ ਜੀ ਤੇ ਹੋਰ ਰਾਜਿਆਂ ਦੇ ਸਾਂਗ ਬਣਾ ਕੇ ਗਾਉਂਦੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ। ਜਿਹੜਾ ਪ੍ਰਭੂ ਨਿਡਰ ਹੈ, ਆਕਾਰ ਰਹਿਤ ਹੈ ਅਤੇ ਜਿਸ ਦਾ ਨਾਮ ਸਦਾ ਅਟਲ ਹੈ। ਮਹਾਰਾਜ ਕਹਿੰਦੇ ਜਾ ਕਾ ਕੀਆ ਸਗਲ ਜਹਾਨ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ। ਹਵਾ, ਅੱਗ, ਪਾਣੀ ਸਭ ਉਸ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤੇ ਹਨ, ਜਿਸ ਦਾ ਸਾਰਾ ਜਗਤ ਬਣਾਇਆ ਹੋਇਆ ਹੈ। ਤੇ ਗੁਰੂ ਦਾ ਸੇਵਕ, ਸੇਵਕ ਸੇਵੇ ਕਰਮ ਚੜਾਓ, ਉਸ ਨੂੰ ਕੇਵਲ ਉਹੀ ਸੇਵਕ ਸਿਮਰਦੇ ਹਨ ਜਿਨ੍ਹਾਂ ਦੇ ਅੰਦਰ ਰੱਬ ਦੀ ਮਿਹਰ ਨਾਲ ਚੜ੍ਹਦੀ ਕਲਾ ਹੈ, ਜਿਨ੍ਹਾਂ ਦੇ ਮਨ ਵਿੱਚ ਸਿਮਰਨ ਕਰਨ ਦਾ ਉਤਸ਼ਾਹ ਹੈ। ਪ੍ਰਭੂ ਪਰਮਾਤਮਾ ਨੂੰ ਉਹੀ ਧਿਆਉਂਦੇ ਨੇ, ਉਹੀ ਯਾਦ ਕਰਦੇ ਨੇ, ਨਹੀਂ ਤਾਂ ਬਾਕੀ ਸਾਂਗ ਬਣਾ ਬਣਾ ਕੇ ਨੱਚਦੇ ਨੇ। ਪਰ ਮਹਾਰਾਜ ਕਹਿੰਦੇ ਨੱਚੇ ਟੱਪੇ ਭਗਤ ਨਾ ਹੋਈ, ਨੱਚਣ ਟੱਪਣ ਦੇ ਨਾਲ ਨਹੀਂ ਭਗਤੀ ਹੋਣੀ ਭਾਈ।
ਸੇਵਕ ਸੇਵੇ ਕਰਮ ਚੜਾਓ, ਭਿੰਨੀ ਰੈਣ ਜਿਨਾ ਮਨ ਚਾਉ। ਮਹਾਰਾਜ ਕਹਿੰਦੇ, ਕੇਵਲ ਉਹੀ ਸੇਵਕ ਸਿਮਰਦੇ ਹਨ ਜਿਨ੍ਹਾਂ ਦੇ ਅੰਦਰ ਰੱਬ ਦੀ ਮਿਹਰ ਨਾਲ ਚੜ੍ਹਦੀ ਕਲਾ ਹੈ, ਜਿਨ੍ਹਾਂ ਦੇ ਮਨ ਵਿੱਚ ਸਿਮਰਨ ਕਰਨ ਦਾ ਉਤਸ਼ਾਹ ਹੈ। ਭਿੰਨੀ ਰੈਣ ਜਿਨ੍ਹਾਂ ਮਨ ਚਾਉ, ਉਹਨਾਂ ਸੇਵਕਾਂ ਦੀ ਜ਼ਿੰਦਗੀ ਰੂਪ ਰਾਤ ਸੁਆਦਲੀ ਗੁਜ਼ਰਦੀ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਇਹ ਸਿੱਖਿਆ ਜਿਨ੍ਹਾਂ ਨੇ ਗੁਰੂ ਦੀ ਮੱਤ ਦੁਆਰਾ ਸਿੱਖ ਲਈ ਹੈ, ਮਿਹਰ ਦੀ ਨਜ਼ਰ ਵਾਲਾ ਪ੍ਰਭੂ ਆਪਣੀ ਬਖਸ਼ਿਸ਼ ਦੁਆਰਾ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ, ਸੰਸਾਰਕ ਝਮੇਲਿਆਂ ਤੋਂ ਬਚਾ ਲੈਂਦਾ ਹੈ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਬਚਾ ਲੈਂਦਾ। ਚੜ੍ਹਦੀ ਕਲਾ ਵਾਲਾ ਜੀਵਨ ਜੀਂਦੇ ਨੇ ਗੁਰੂ ਦੇ ਪਿਆਰੇ ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਨੇ। ਤੇ ਜੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਜੇ ਭਾਈ ਮਨ ਹੀ ਮੈਲਾ ਹੈ ਤਾਂ ਫਿਰ ਤਨ ਧੋਣ ਨਾਲ ਕੁਛ ਨਹੀਂ ਹੁੰਦਾ। ਕਈ ਜਾਂਦੇ ਨੇ ਨਾ, ਤਨ ਧੋਣ ਜਾਂਦੇ ਨੇ, ਉਹ ਤੀਰਥ ਤੇ ਜਾ ਕੇ ਤੀਰਥਾਂ ਦੇ ਇਸ਼ਨਾਨ ਕਰਦੇ ਨੇ। ਮਹਾਰਾਜ ਕਹਿੰਦੇ, ਨਾਵਣ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਵੋ ਦੇਵ। ਅੱਗੇ ਪੰਕਤੀਆਂ ਆਉਣਗੀਆਂ ਵੀ ਨਹਾਉਣ ਨੂੰ ਤੀਰਥ ਬਥੇਰੇ ਆ ਮਨਾ, ਰਹਿਣ ਦੇ, ਐਵੇਂ ਭਟਕਦਾ ਮਰ ਜਾਏਗਾ, ਇਸ਼ਨਾਨ ਕਰ ਸੁਬਹ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ। ਇਹ ਵਡਹੰਸ ਮਹੱਲਾ ਤੀਜਾ ਦੀ ਪੰਕਤੀ ਚ ਦੱਸਿਆ ਸਤਿਗੁਰਾਂ ਨੇ, ਮਨ ਮੈਲੇ ਸਭ ਕਿਛ ਮੈਲਾ, ਮਨ ਧੋਤੇ ਮਨ ਹੱਛਾ ਨਾ ਹੋਏ। ਮਨ ਤਾਂ ਭਾਈ ਨਾਮ ਬਾਣੀ ਨਾਲ ਧੋਤਾ ਜਾਂਦਾ ਹੈ, ਉਹ ਵੀ ਜੇ ਸੁਣਨ ਦੀ ਸਾਨੂੰ ਸੁਭਾਅ ਬਣ ਜੇ ਸਾਡਾ ਗੁਰਬਾਣੀ ਸੁਣਨ ਦਾ, ਗੁਰਬਾਣੀ ਸੁਣਨ ਦਾ ਸੁਭਾਅ ਬਣ ਜੇ, ਫਿਰ ਸੁਣ ਕੇ ਮੰਨ ਲਈਏ, ਮੰਨ ਕੇ ਫਿਰ ਉਸ ਸ਼ਬਦ ਦੀ ਕਮਾਈ ਕਰੀਏ, ਫਿਰ ਗੁਰੂ ਨਾਲ ਮੇਲ ਮਿਲਾਪ ਹੁੰਦਾ ਹੈ। ਇਹ ਸੌਖੀ ਜਿਹੀ ਗੱਲ ਨਹੀਂ ਹੈ। ਤੇ ਜੇ ਮਨ ਮੰਨ ਗਿਆ ਫਿਰ ਔਖੀ ਵੀ ਹੈ ਨਹੀਂ। ਗੱਲ ਤਾਂ ਮੰਨੇ ਦੀ ਆ ਨਾ, ਮੰਨੇ ਕੀ ਗਤ ਕਹੀ ਨਾ ਜਾਏ। ਜੇ ਮੰਨ ਜੇ ਤਾਂ ਫੇਰ ਗੱਲ ਬਣਨੀ ਹੈ ਭਾਈ ਤੇਰੀ। ਨਦਰੀ ਕਰਮ ਲੰਘਾਏ ਪਾਰ। ਮਿਹਰ ਦੀ ਨਜ਼ਰ ਵਾਲਾ ਪ੍ਰਭੂ ਆਪਣੀ ਬਖਸ਼ਿਸ਼ ਦੁਆਰਾ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਫਿਰ ਅੱਗੇ ਦੱਸਦੇ ਨੇ ਮਹਾਰਾਜ, ਕੋਹਲੂ ਚਰਖਾ ਚੱਕੀ ਚੱਕ, ਥਲ ਬਰੋਲੇ ਬਹੁਤ ਅਨੰਤ। ਨੱਚਣ ਅਤੇ ਫੇਰੀਆਂ ਲੈਣ ਨਾਲ ਜੀਵਨ ਦਾ ਉਧਾਰ ਨਹੀਂ ਹੋ ਸਕਦਾ। ਵੇਖੋ, ਬੇਅੰਤ ਪਦਾਰਥ ਤੇ ਜੀਵ ਸਦਾ ਭੌਂਦੇ ਰਹਿੰਦੇ ਹਨ।
ਕੋਹਲੂ ਚਰਖਾ ਚੱਕੀ ਚੱਕ, ਥਲ ਬਰੋਲੇ ਬਹੁਤ ਅਨੰਤ। ਥਾਲਾਂ ਦੇ ਬੇਅੰਤ ਬਰੋਲੇ। ਲਾਟੂ ਮਧਾਣੀਆਂ ਅਨਗਾਹ, ਲਾਟੂ ਮਧਾਣੀਆਂ ਫਲੇ। ਪੰਖੀ ਭੌਂਦੀਆਂ ਲੈਣ ਨਾ ਸਾਹ। ਮਹਾਰਾਜ ਕਹਿੰਦੇ ਵੀ ਜਿੰਨੇ ਵੀ ਤੂੰ ਮਰਜ਼ੀ ਆ ਧਰਮ ਦੇ ਨਾਂ 'ਤੇ ਕਰਮ ਕਰ ਲਾ, ਜਿੰਨਾ ਚਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਤੂੰ ਜੁੜਦਾ, ਗੁਰੂ ਦੇ ਸਿਧਾਂਤ 'ਤੇ ਨਹੀਂ ਚੱਲਦਾ, ਗੁਰੂ ਦੇ ਆਖੇ ਨਹੀਂ ਲੱਗਦਾ, ਓਨਾ ਚਿਰ ਤੇਰੀ ਭਟਕਣਾ ਮੁੱਕਣੀ ਨਹੀਂ। ਪੰਖੀ ਭੌਂਦੀਆਂ ਲੈਣ ਨਾ ਸਾਹ। ਪੰਛੀ, ਭਮੀਰੀਆਂ ਜੋ ਇੱਕ ਸਾਹੇ ਉੱਡਦੀਆਂ ਰਹਿੰਦੀਆਂ ਹਨ, ਇਹ ਸਭ ਭੌਂਦੇ ਰਹਿੰਦੇ ਹਨ। ਜਿਵੇਂ ਉਹ ਨਾ, ਉਹ ਭਮੀਰੀਆਂ ਜਿਨ੍ਹਾਂ ਨੂੰ ਆਪਾਂ ਕੀ ਕਹਿੰਦੇ ਹੁੰਦੇ ਆ, ਤਿਤਲੀਆਂ। ਇੱਕ ਹੋਰ ਹੁੰਦੇ ਆ ਜੀਵ ਜਿਹੇ ਉੱਡਣ ਵਾਲੇ, ਜਿਹਨੂੰ ਆਪਾਂ ਜਹਾਜ਼ ਜਿਹਾ ਕਹਿੰਦੇ ਆ ਇੱਧਰ ਪੰਜਾਬੀ 'ਚ, ਆਪਣੇ ਵਾਲੀ ਭਾਸ਼ਾ 'ਚ।